ਖੰਨਾ ਦੇ ਲਲਹੇਰੀ ਚੌਕ ਹੇਠ ਡੈਮੋਕ੍ਰੈਟਿਕ ਟੀਚਰ ਫਰੰਟ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਦਲਜੀਤ ਸਿੰਘ ਦੀ ਪ੍ਰਧਾਨਗੀ ਹੇਠ ਪੰਜਾਬ ਸਰਕਾਰ ਦਾ ਪੁਤਲਾ ਫੂਕ ਨਾਅਰੇਬਾਜ਼ੀ ਕੀਤੀ ਗਈ ਤੇ ਇਸ ਮੌਕੇ ਮੌਜੂਦਾ ਸਰਕਾਰ ਤੇ ਵਾਅਦਾ ਖਿਲਾਫੀ ਦੇ ਵੀ ਆਰੋਪ ਲਗਾਏ ਗਏ। ਪ੍ਰਦਰਸ਼ਨਕਾਰੀਆਂ ਦਾ ਕੀ ਕੁਝ ਕਹਿਣਾ ਰਿਹਾ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਆਪਣੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕੀ ਕੁਝ ਕਿਹਾ, ਤੁਸੀਂ ਸੁਣੋ।
ਬਾਈ।
ਦਲਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੇਟਿਕ ਟੀਚਰਸ ਫਰੰਟ ਤੋਂ।
ਹਾਂਜੀ ਸਰ, ਤੁਸੀਂ ਅੱਜ ਰੋਸ ਪ੍ਰਦਰਸ਼ਨ, ਕੀ ਗੱਲ ਹੋ ਗਈ?
ਹਾਂਜੀ, ਰੋਸ ਪ੍ਰਦਰਸ਼ਨ ਜੀ, ਸਾਡੀਆਂ ਕੋਈ ਬਹੁਤ ਵੱਡੀਆਂ ਮੰਗਾਂ ਨਹੀਂ ਸੀ। ਤਿੰਨ ਮੰਗਾਂ ਸਾਡੀਆਂ ਜਿਹੜੀਆਂ ਬਹੁਤ ਦੇਰ ਤੋਂ ਪੈਂਡਿੰਗ ਨੇ। ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਲਗਾਤਾਰ ਇਹ ਲਾਰੇ ਲਾ ਰਹੀ ਹੈ। ਤਿੰਨ ਮੰਗਾਂ ਵੀ ਕੀ ਨੇ ਜੀ ਸਾਡੀਆਂ? ਪਹਿਲੀ ਮੰਗ ਦੱਸ ਦਿੰਦਾ। ਬਹੁਤ ਦੇਰ ਬਾਅਦ 12 12 13 13 ਸਾਲਾਂ ਬਾਅਦ ਅਧਿਆਪਕਾਂ ਦੀਆਂ ਪ੍ਰਮੋਸ਼ਨਾਂ ਹੋਈਆਂ। ਇਹਨਾਂ ਨੇ ਅਧਿਆਪਕਾਂ ਦਾ ਪ੍ਰਮੋਸ਼ਨ ਦਾ ਹੱਕ ਖੋਹਣ ਦੇ ਲਈ ਉਹਨਾਂ ਨੂੰ ਚੱਕ ਕੇ 2-200 ਕਿਲੋਮੀਟਰ ਦੂਰ ਸੁੱਟਿਆ। ਅਸੀਂ ਇਹ ਮੰਗ ਕੀਤੀ ਵੀ ਇਹ 12 12 13 13 ਸਾਲਾਂ ਬਾਅਦ ਪ੍ਰਮੋਸ਼ਨਾਂ ਮਸੀਂ ਹੋਈਆਂ, ਨੇੜੇ ਲਾਓ। ਅੱਜ ਤੱਕ ਇਹ ਮੰਗ ਨਹੀਂ ਮੰਨੀ ਹੈਗੀ। ਔਰ ਇਸੇ ਤਰ੍ਹਾਂ ਵੱਖ-ਵੱਖ ਕਾਡਰ ਦੇ ਵਿੱਚ ਜਿਹੜੇ ਅਧਿਆਪਕ ਪ੍ਰਮੋਟ ਹੋਏ ਆ, ਉਹਨਾਂ ਦਾ ਪ੍ਰਮੋਸ਼ਨ ਦਾ ਹੱਕ ਮਾਰਨ ਲਈ ਚੱਕ ਕੇ ਇਹਨਾਂ ਨੇ ਪਰੇ ਸਿੱਟਿਆ ਔਰ ਵਾਅਦੇ ਕਰਦੇ ਰਹੇ ਲਗਾਤਾਰ, ਅਸੀਂ ਨੇੜੇ ਰਵਾਂਗੇ। ਅਗਲੀ ਮੰਗ ਇਹ ਲੈ ਕੇ ਆਏ ਆ ਵੀ ਅਸੀਂ ਮਿਡਲ ਸਕੂਲ ਬੰਦ ਕਰਨੇ ਆ। ਅਸੀਂ ਇਹ ਕਿਹਾ ਕਿ ਤੁਹਾਨੂੰ ਕੋਈ ਅਧਿਕਾਰ ਨਹੀਂ, ਤੁਸੀਂ ਵੋਟਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਪਰ ਪੰਜਾਬ ਦੇ ਲੋਕਾਂ ਤੋਂ ਵੋਟਾਂ ਲਈਆਂ ਨੇ, ਤੁਹਾਨੂੰ ਪੰਜਾਬ ਦੇ ਲੋਕਾਂ ਦੇ ਸਕੂਲ ਬੰਦ ਕਰਨ ਦਾ ਕੋਈ ਹੱਕ ਨਹੀਂ। ਤੇ ਉਹ 'ਤੇ ਵੀ ਸਿੱਖਿਆ ਮੰਤਰੀ ਜੀ ਮੀਟਿੰਗ 'ਚ ਉੱਠ ਕੇ ਚਲੇ ਗਏ ਨੇ। ਬੜਾ ਭੱਦਾ ਰਵੱਈਆ ਸੀ ਇਹਨਾਂ ਦਾ। ਲੈ ਦੇ ਕੇ ਜੀ ਇਹਨਾਂ ਦੀ ਪਾਲਿਸੀ ਇਹ ਹੈ ਕਿ ਸਰਕਾਰੀ ਸਕੂਲਾਂ ਦੀ ਜਿਹੜੀ ਸਿੱਖਿਆ ਉਹਦਾ ਨਾਸ ਮਾਰਨ ਵੱਲ ਤੁਰੇ ਹੋਏ ਨੇ। ਮੋਟੇ ਤੌਰ ਤੇ ਸਾਡੀਆਂ ਤਿੰਨ ਮੰਗਾਂ ਸੀਗੀਆਂ ਔਰ ਸਾਡੀ ਅਗਲੀ ਮੰਗ ਹੈ ਜਿਹੜੀ ਵਿੱਤੀ ਮੰਗਾਂ ਸਾਡੀਆਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਹੈ, ਕੰਪਿਊਟਰ ਅਧਿਆਪਕਾਂ ਦਾ ਮਾਮਲਾ ਹੈ। 10-10 ਸਾਲਾਂ ਤੋਂ ਸਾਡੇ ਜਿਹੜੇ ਬਕਾਏ ਨੇ ਪੰਜਾਬ ਸਰਕਾਰ ਵੱਲ ਖੜੇ ਨੇ, ਉਹ ਸਾਡੀਆਂ ਸਾਰੀਆਂ ਹੀ ਮੰਗਾਂ ਨੇ। ਜਿਹੜੇ ਡੀ ਬਾਰ ਹੋਏ ਸਾਡੇ ਅਧਿਆਪਕ ਆ, ਸਾਨੂੰ ਇਹ ਕਹਿ ਰਹੇ ਹਾਂ ਕਿ ਉਹਨਾਂ ਨੂੰ ਸਟੇਸ਼ਨ ਚੁਆਇਸ ਦੁਬਾਰਾ ਦਿਓ, ਉਹ ਤੇ ਇਹ ਕੰਨ ਨਹੀਂ ਧਰ ਰਹੇ। ਇਸ ਕਰਕੇ ਇਸ ਟਾਈਮ ਅਧਿਆਪਕਾਂ ਦੇ ਵਿੱਚ ਪੂਰਨ ਰੋਸ ਹੈ ਤੇ ਪੇਪਰਾਂ ਦੇ ਦਿਨਾਂ ਦੇ ਵਿੱਚ ਬੜੇ ਬੇਲੋੜੇ ਸੈਮੀਨਾਰ, ਅਧਿਆਪਕਾਂ ਨੂੰ ਹੋਰ ਹੀ ਪਾਸੇ ਵੱਲ ਧੱਕਿਆ ਜਾ ਰਿਹਾ, ਸਕੂਲਾਂ ਵਿੱਚ ਪੜ੍ਹਾਉਣ ਨਹੀਂ ਦਿੱਤਾ ਜਾ ਰਿਹਾ। ਮਨਸ਼ਾ ਸਾਫ਼ ਆ ਵੀ 20 ਕਿਲੋਮੀਟਰ ਦੇ ਦਾਇਰੇ 'ਚ ਅਸੀਂ ਇੱਕ ਸਕੂਲ ਰੱਖਣਾ, ਇਹ ਗੱਲ ਅਸੀਂ ਰਹਿਣ ਨਹੀਂ ਦੇਣੀ ਹੈਗੀ। ਇਸ ਦੇ ਲਈ ਪੰਜਾਬ ਦੇ ਵਿੱਚ ਅਧਿਆਪਕ ਵੱਡੀ ਮੂਵਮੈਂਟ ਖੜੀ ਕਰਕੇ ਇਸ ਸਰਕਾਰ ਦਾ ਜਿਹੜਾ ਜਨਾਜ਼ਾ ਕੱਢਣਗੇ, ਆਉਣ ਵਾਲੇ ਦਿਨਾਂ 'ਚ ਵੀ ਕੱਢਣਗੇ ਤੇ 8 ਮਾਰਚ ਨੂੰ ਅਸੀਂ ਅਨੰਦਪੁਰ ਸਾਹਿਬ ਵੱਡੀ ਗਿਣਤੀ 'ਚ ਆ।
ਜਿਹੜਾ ਐਮੀਨੈਂਸ ਸਕੂਲਾਂ ਦਾ ਤੇ ਨਵਾਂ ਇਹਨਾਂ ਨੇ ਪ੍ਰੋਜੈਕਟ ਲਾਂਚ ਕੀਤਾ ਹੈਗਾ ਜੀ, ਕੀ ਤੁਹਾਨੂੰ ਲੱਗਦਾ ਨਹੀਂ ਹੈਗਾ ਬੱਚਿਆਂ ਨਾਲ ਕੀ ਕਹਿਣਾ ਭੇਦਭਾਵ ਦੀ?
ਬਿਲਕੁਲ ਸਰ, ਤੁਸੀਂ ਬਿਲਕੁਲ ਰਾਈਟ ਹੋ। ਦੇਖੋ, ਲੋਕਾਂ ਦੀ ਰਾਏ, ਤੁਹਾਡੇ ਵਿੱਚੋਂ ਸਵਾਲ ਆਇਆ ਹੈ, ਬਿਲਕੁਲ ਸਹੀ ਸਵਾਲ ਆਇਆ। ਸਾਡੀ ਮੰਗ ਇਹ ਹੈ ਕਿ ਤੁਸੀਂ ਉਹੀ ਸਰ 20 ਕਿਲੋਮੀਟਰ ਦੇ ਦਾਇਰੇ 'ਚ ਜਿਹੜਾ ਇੱਕ ਬੱਚਾ 20 ਕਿਲੋਮੀਟਰ ਪਰੇ ਬੈਠਾ, ਉਹਦੇ ਲਈ ਤੁਸੀਂ ਸਕੂਲੀ ਸਿੱਖਿਆ ਨਹੀਂ ਦਵੋਗੇ। ਤੁਸੀਂ ਕੁਛ ਕੁ ਵਿਧਾਨ ਸਭਾ ਹਲਕਿਆਂ ਵਿੱਚ ਚੰਦ ਕੁ ਸਕੂਲ ਬਣਾ ਕੇ ਕਿਹੜੀ ਸਿੱਖਿਆ ਕ੍ਰਾਂਤੀ ਲੈ ਕੇ ਆਉਣਾ ਚਾਹੁੰਦੇ ਹੋ? ਉਹਨਾਂ ਵਿੱਚ ਵੀ ਸਰ ਕੁਛ ਨਹੀਂ ਹੈਗਾ। ਗ੍ਰਾਂਟਸ ਆ ਰਹੀਆਂ ਨੇ, ਕੋਈ ਨਵੇਂ ਅਧਿਆਪਕਾਂ ਦੀ ਭਰਤੀ ਨਹੀਂ ਹੈਗੀ, ਕੋਈ ਚੰਗਾ ਕਰਿਕੂਲਮ ਨਹੀਂ ਹੈਗਾ, ਲੋਕਾਂ ਨਾਲ ਡਿਬੇਟ ਨਹੀਂ ਕੀਤੀ ਜਾ ਰਹੀ ਵੀ ਕਿਹੋ ਜਿਹੇ ਕਰਿਕੂਲਮ ਦੀ ਪੰਜਾਬ ਨੂੰ ਲੋੜ ਹੈ। ਸੈਂਟਰ ਨੇ ਇੱਕ ਨਵੀਂ ਐਜੂਕੇਸ਼ਨ ਪਾਲਿਸੀ ਲੱਦ ਦਿੱਤੀ ਇਹਨਾਂ ਦੇ ਉੱਪਰ, ਉਹਨੂੰ ਇਹ ਲਾਗੂ ਕਰਨ ਦੇ ਲਈ ਪੱਬਾਂ ਭਾਰ ਨੇ। ਤੇ ਤੁਸੀਂ ਇਮੇਜਿਨ ਕਰੋ, ਜਿਹੜੇ ਆਮ ਪਿੰਡਾਂ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਲਈ ਵਰਦੀਆਂ ਦੀ ਗ੍ਰਾਂਟ 600 ਰੁਪਈਆ, ਜਿਹੜਾ ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚਾ ਪੜ੍ਹਦਾ, ਉਹਦੇ ਲਈ ਵਰਦੀਆਂ ਦੀ ਗ੍ਰਾਂਟ 6000 ਰੁਪਈਆ। ਐਡਾ ਪੱਖਪਾਤ ਕੀ ਗੱਲ ਭਾਈ? ਜਿਹੜੇ ਮਾਨਕੀ ਜਾਂ ਆਲੇ ਦੁਆਲੇ ਤੁਹਾਡੇ ਰਸੂਲੜੇ ਹੋਰ ਪਿੰਡਾਂ ਵਿੱਚ ਬੱਚੇ ਬੈਠੇ ਆ, ਉਹਨਾਂ ਦੀ 600 ਰੁਪਏ ਵਿੱਚ ਕਿਵੇਂ ਵਰਦੀ ਆਊਗੀ? ਇਹ ਸਾਰਾ ਬਹੁਤ ਵੱਡਾ ਪੱਖਪਾਤ ਆ ਜਿਹੜਾ ਇਹ ਸਕੂਲਾਂ ਦੇ ਆਧਾਰ ਤੇ ਕੀਤਾ ਜਾ ਰਿਹਾ, ਔਰ ਇਹ ਲੋਕ ਵਿਰੋਧੀ ਨੀਤੀ ਹੈ ਜੀ ਟੋਟਲੀ ਸਕੂਲ ਆਫ ਐਮੀਨੈਂਸ ਦੀ, ਲੋਕਾਂ ਦੇ ਪੱਖ ਦੀ ਨੀਤੀ ਨਹੀਂ।